ਲਓ ਜੀ, ਬਾਨਵੇਂ ਹਜ਼ਾਰ ਅੱਠ ਸੌ ਚੌਂਹਠ ਕਿਲੋਮੀਟਰ ਚੱਲੀ ਹੋਈ ਆ ਤੇ ਇੰਟੀਰੀਅਰ ਸਿਸਟਮ ਦੀ ਗੱਡੀ ਤੁਸੀਂ ਜਿਹੜੀ ਅੰਦਰੋਂ ਦੇਖ ਲਓ, ਸੀਟਾਂ ਦੇ ਲੈਦਰ ਕਵਰ ਪਏ ਹੋਏ ਨੇ ਤੇ ਇੱਥੋਂ ਪਤਾ ਲੱਗ ਜਾਂਦਾ।
ਮੇਜਰ ਐਕਸੀਡੈਂਟ ਨਹੀਂ ਹੈਗੀ ਗੱਡੀ।
ਲਓ ਵੀ ਸੱਜਣੋ, ਕਿਸੇ ਪਾਸਿਓਂ ਮੇਜਰ ਐਕਸੀਡੈਂਟ ਨਹੀਂ, ਟਚਿੰਗ ਵਰਕਿੰਗ ਤਾਂ ਹੋਈ ਹੋਊ। ਆ ਵੀ ਪੰਦਰਾਂ ਤੇ ਇਧਰਲੇ ਵੀ ਸ਼ੀਸ਼ੇ ਹੈਗੇ ਨੇ ਪੰਦਰਾਂ ਪੰਦਰਾਂ, ਮਤਲਬ ਜਿੰਨੇ ਸ਼ੀਸ਼ੇ ਹੈਗੇ ਨੇ ਸਾਈਡਾਂ ਵਾਲੇ ਸਾਰੇ ਨਾਲ ਦੇ ਨੇ, ਇਕੱਲਾ ਫਰੰਟ ਸ਼ੀਸ਼ਾ ਪਿਆ ਹੋਇਆ ਹੈਗਾ।
ਹਾਂ,
ਲਓ ਵੀ ਮਿੱਤਰੋ, ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ Honda City ਦੀ AMAZE ਤੇ ਬਾਈ ਸੋਨੇ ਕੋਲੇ ਆਈ ਸੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ
ਇਹ ਆਪਣਾ ਭਰਾ ਹੈਗਾ ਤੇ ਇਹ ਪਹਿਲਾਂ ਤਾਂ ਇਹ ਭੰਗੜੇ ਦਾ ਸਟਾਰ ਆ ਧਨੌਲੇ ਦਾ, ਤੇ ਬਾਈ ਦੀ ਗੱਡੀ ਆ। ਬਾਈ, ਪਹਿਲਾਂ ਆਪਾਂ ਗੱਡੀ ਆ ਜਿਹੜੀ ਦੇਣੀ ਆ, ਇਹ ਕਿੰਨਾ ਮਾਡਲ ਆ?
ਵੀਰੇ? ਦੋ ਹਜ਼ਾਰ ਪੰਦਰਾਂ ਮਾਡਲ ਹੈ ਇਹ।
ਦੋ ਹਜ਼ਾਰ ਪੰਦਰਾਂ ਮਾਡਲ ਆ।
ਹਾਂ, ਐਨ ਓ ਸੀ ਦੇਵਾਂਗੇ।
ਐਨਓਸੀ ਮਿਲੂ? ਪਹਿਲਾਂ ਤਾਂ ਆਪਾਂ ਐਨਓਸੀ, ਦਿੱਲੀ ਨੰਬਰ ਹੈ ਨਾ, ਐਨਓਸੀ ਮਿਲੂ।
ਹਾਂ ਹਾਂ
ਦੋ ਹਜ਼ਾਰ ਪੰਦਰਾਂ ਮਾਡਲ ਆ। ਚੱਲੀ ਕਿੰਨੀ ਹੋਈ ਆ?
ਚੱਲੀ ਵੀਰੇ ਤਕਰੀਬਨ ਇਹ ਬਾਨਵੇਂ ਹਜ਼ਾਰ ਕਿਲੋਮੀਟਰ ਦੂਰ ਚੱਲੀ ਹੋਈ ਆ।
ਬਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਦਿਖਾ ਦਈਏ ਆਪਾਂ ਨੂੰ।
ਹਾਂ, ਬਾਕੀ ਮੀਟਰ ਚੈੱਕ ਕਰ ਲਓ।
ਤੇ ਚਾਬੀ ਦੇਈ ਮਾੜੀ ਜੀ।
ਚਾਬੀ ਦੇ ਆ ਪਈ ਉੱਪਰ,
ਲਓ ਜੀ, ਬਾਨਵੇਂ ਹਜ਼ਾਰ ਅੱਠ ਸੌ ਚੌਂਹਠ ਕਿਲੋਮੀਟਰ ਚੱਲੀ ਹੋਈ ਆ ਤੇ ਇੰਟੀਰੀਅਰ ਸਿਸਟਮ ਦੀ ਗੱਡੀ ਤੁਸੀਂ ਜਿਹੜੀ ਅੰਦਰੋਂ ਦੇਖ ਲਓ, ਸੀਟਾਂ ਦੇ ਲੈਦਰ ਕਵਰ ਪਏ ਹੋਏ ਨੇ ਤੇ ਇਹ ਜੈਨੂਅਨ ਚੱਲੀ ਹੋਈ ਆ ਤੇ ਇਹ ਐਕਸੀਡੈਂਟ ਤਾਂ ਨਹੀਂ ਹੈਗੀ?
ਜੈਨਨ ਚੱਲੀ ਹੋਈ ਆ ਬਾਈ। ਨਾ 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 ਵੀਰੇ, ਕੋਈ ਮੇਜਰ ਐਕਸੀਡੈਂਟ ਨਹੀਂ ਹੈਗੀ ਗੱਡੀ।
ਇੱਥੋਂ ਪਤਾ ਲੱਗ ਜਾਂਦਾ। ਲਓ ਵੀ ਸੱਜਣੋ, ਕਿਸੇ ਪਾਸਿਓਂ ਮੇਜਰ ਐਕਸੀਡੈਂਟ ਨਹੀਂ, ਟਚਿੰਗ ਵਰਕਿੰਗ ਤਾਂ ਹੋਈ ਹੋਊ ਮਾੜੀ ਮਾੜੀ ਮੋਟੀ ਹੁੰਦੀ ਰਹਿੰਦੀ ਆ।
ਉਹ ਤਾਂ ਮਾੜੀ ਮੋਟੀ ਤਾਂ ਬਾਈ ਹੁੰਦੀ ਰਹਿੰਦੀ ਆ ਹੁਣ। ਹਾਂ
ਟਾਇਰ ਹੈਗੇ ਨੇ ਅੱਧਿਆਂ ਤੋਂ ਉੱਪਰ ਨੇ ਹਨਾ, ਅੱਧਿਆਂ ਤੋਂ ਵੱਧ ਪਏ ਨੇ, ਵੀਲ ਕੱਪ ਪਏ ਹੋਏ ਨੇ।
ਹਾਂ, ਅੱਧਿਆਂ ਤੋਂ ਵੱਧ ਪਏ ਨੇ ਟਾਇਰ
ਤੇ ਆਪਾਂ ਹੁਣ ਤੁਹਾਨੂੰ ਡਿੱਗੀ ਵੀ ਦਿਖਾ ਦਿੰਦੇ ਆ। ਤੇ ਲਓ ਜੀ, ਤੁਹਾਨੂੰ ਡਿੱਗੀ ਵੀ ਦਿਖਾ ਦਿੰਦੇ ਆ। ਲਓ ਜੀ, ਡਿੱਗੀ ਆ, ਸਟਿੱਪਣੀ ਵਗੈਰਾ ਸਾਰਾ ਕੁਝ ਨਾਲ ਹੈ ਹਨਾ, ਸਟਿੱਪਣੀ ਵੀ ਹੈਗੀ ਅੱਧੇ ਤੋਂ ਉੱਪਰ।
ਹੈਗਾ ਬਾਈ।
ਤੇ ਬਾਈ, ਬਾਕੀ ਜਿਹੜਾ ਤੇਰਾ ਮੋਬਾਈਲ ਨੰਬਰ ਆ ਇੱਕ ਤਾਂ ਉਹ ਦੱਸ ਦੇ, ਤੇ ਬਾਕੀ ਬਾਈ ਤੈਨੂੰ ਆ ਕੇ ਕਿੱਥੇ ਮਿਲਣ ਉਹ ਦੱਸ ਦੇ।
ਹਾਂ ਹਾਂ ਜਿਹੜਾ ਬਾਈ ਆਪਣਾ ਨਾ ਪਿੰਡ ਧਨੌਲੇ ਆ ਕੇ ਮੈਨੂੰ ਜਦੋਂ ਮਰਜ਼ੀ ਫੋਨ ਕਰ ਲੈਣਾ। ਮੋਬਾਈਲ ਨੰਬਰ ਹੈਗਾ ਨੜਿਨਵੇਂ ਅੱਠ ਸੌ ਬਿਆਸੀ ਇਕਹੱਤਰ ਅੱਠ ਸੌ ਇਕਹੱਤਰ ਪੰਜ ਸੌ ਅਠਾਨਵੇਂ।
ਠੀਕ ਆ। ਬਾਕੀ ਜਿਹੜਾ ਇਹ ਮੋਬਾਈਲ ਨੰਬਰ ਆਪਾਂ ਟਾਈਟਲ ਤੇ ਚੱਲੀ ਜਾਂਦਾ ਮਾੜੇ। ਤੇ ਬਾਈ, ਇਹਦੀ ਆਪਣੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਵੀਰੇ ਤਿੰਨ ਲੱਖ ਤੀਹ ਹਜ਼ਾਰ ਰੁਪਈਆ।
ਤਿੰਨ ਲੱਖ ਤੀਹ ਹਜ਼ਾਰ ਰੁਪਏ, ਮੌਕੇ ਤੇ ਮਾਨਤਾਨ।
ਹਾਂ, ਮੌਕ ਮਾਣ ਤਾਣ ਕਰ ਦਾਂਗੇ ਮੌਕੇ ਤੇ।
ਇੱਕ ਆ ਬੋਰਨਟ ਚੱਕੀ ਆਪਾਂ ਮੂਹਰੋਂ ਵੀ ਦਿਖਾ ਦਈਏ, ਖੁੱਲ੍ਹੀ। ਲਓ ਵੀ ਸੱਜਣੋ, ਕਰੋ ਇੰਜਨ ਦੀ ਆਹ ਗੋਡੇ ਵਗੈਰਾ ਤੋਂ ਪਤਾ ਲੱਗ ਜਾਂਦਾ ਹੈਗਾ ਵੀ ਜਮਾ ਸਹੀ ਓਕੇ ਵੀ ਹੈ, ਕੋਈ ਐਕਸੀਡੈਂਟ ਨਹੀਂ ਹੈਗੀ ਗੱਡੀ। ਇੰਜਨ ਪੱਖੋਂ ਕਿਵੇਂ ਆ?
ਇੰਜਨ ਗੇਅਰ ਦੀ ਪੂਰੀ ਓਕੇ ਆ ਬਾਈ ਗੱਡੀ, ਚੰਗੀ ਗੱਡੀ ਆ ਯਾਰ।
ਚੰਗੀ ਗੱਡੀ ਆ ਤੇ ਮਤਲਬ ਸੌ ਪਰਸੈਂਟ ਗਾਰੰਟੀ ਹੈਗੀ ਆਪਣੀ।
ਹੂੰ
ਸ਼ੀਸ਼ੇ ਸ਼ੀਸ਼ੇ ਨਾਲ
ਹਾਂ ਹਾਂ ਗਾਰੰਟੀ ਹੈਗੀ ਆ। ਸੀਸੇ ਸਾਰੇ ਓਰੀਜਨਲ, ਜਿਹੜਾ ਕੱਲਾ ਆ ਨਹੀਂ ਓਰੀਜਨਲ ਹੈਗਾ।
ਮਤਲਬ ਫਰੰਟ ਸ਼ੀਸ਼ਾ ਪਿਆ ਹੋਇਆ, ਆਪਾਂ ਚੈੱਕ ਕਰ ਲਈਏ।
ਹਾਂ, ਕਰ ਲੂਗਾ।
ਲੈ ਆਹ ਸ਼ੀਸ਼ਾ ਵੀ ਹੈਗਾ ਪੰਦਰਾਂ ਤੇ ਆਹ ਵੀ ਹੈਗਾ ਪੰਦਰਾਂ, ਆਹ ਵੀ ਪੰਦਰਾਂ ਤੇ ਆਹ ਵੀ ਪੰਦਰਾਂ ਤੇ ਇਧਰਲੇ ਵੀ ਸ਼ੀਸ਼ੇ ਹੈਗੇ ਨੇ ਪੰਦਰਾਂ ਪੰਦਰਾਂ, ਮਤਲਬ ਜਿੰਨੇ ਸ਼ੀਸ਼ੇ ਹੈਗੇ ਨੇ ਸਾਈਡਾਂ ਵਾਲੇ ਸਾਰੇ ਨਾਲ ਦੇ ਨੇ, ਇਕੱਲਾ ਫਰੰਟ ਸ਼ੀਸ਼ਾ ਪਿਆ ਹੋਇਆ ਹੈਗਾ।
ਹਾਂ।
ਤੇ ਬਾਕੀ ਕਰ ਲਿਓ ਸੰਪਰਕ ਜਿਨ੍ਹਾਂ ਨੇ ਲੈਣੀ ਆ HONDA AMAZE ਦੋ ਹਜ਼ਾਰ ਪੰਦਰਾਂ ਮਾਡਲ, ਤਾਂ ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।